ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਯੋਗ ਰਹਿਨੁਮਾਈ ਹੇਠ ਮਾਨਯੋਗ ਹਰਭਜਨ ਸਿੰਘ ਈਟੀਓ ਲੋਕ ਨਿਰਮਾਣ ਅਤੇ ਬਿਜਲੀ ਵਿਭਾਗ ਮੰਤਰੀ ਪੰਜਾਬ ਨੇ ਇੰਦਰਬੀਰ ਸਿੰਘ ਨਿੱਝਰ ਅਤੇ ਐਮਐਲਏ ਹਲਕਾ ਦੱਖਣੀ ਅੰਮ੍ਰਿਤਸਰ ਦੀ ਮਾਨਯੋਗ ਸ਼੍ਰੀਮਤੀ ਜੀਵਨਜੋਤ ਕੌਰ ਦੀ ਮੌਜੂਦਗੀ ਵਿੱਚ ਛੇ ਮਾਰਗੀ ਫਲਾਈਓਵਰ, ਜੋ ਕਿ ਚਾਲੀ ਕਰੋੜ ਦੀ ਲਾਗਤ ਨਾਲ ਬਣ ਰਿਹਾ ਹੈ, ਦਾ ਨੀਂਹ ਪੱਥਰ ਰੱਖਿਆ।
ਅੱਜ ਪੁਲ ਦਾ ਉਦਘਾਟਨ ਹੋ ਗਿਆ ਹੈ। ਚਿਰੋਕਣੀ ਮੰਗ ਸੀਗੀ ਅੰਮ੍ਰਿਤਸਰ ਵਾਸੀਆਂ ਨੂੰ ਹੀ ਕਿ ਇਸ ਇਲਾਕੇ ਦੇ ਵਿੱਚ ਇੱਕ ਪੁਲ ਹੋਣਾ ਚਾਹੀਦਾ, ਕਿਉਂਕਿ ਰੈੱਡ ਲਾਈਟ ਕਰਕੇ ਲੋਕੀ ਬਹੁਤ ਪਰੇਸ਼ਾਨ ਹੁੰਦੇ ਸੀਗੇ।
ਦੇਖੋ, ਅ, ਜਿਹੜੀ ਪ੍ਰੋਜੈਕਟ ਦੀ ਕੁੱਲ ਲੰਬਾਈ ਹੈ ਇਹਦੀ, ਉਹ ਹੈਗੀ ਆ ਜੀ ਛੇ ਸੌ ਅੱਠ ਮੀਟਰ। ਅ, ਪੰਜ ਸੌ ਚਾਲੀ ਮੀਟਰ ਜਿਹੜੀ ਆ ਉਹ ਫਲਾਈਓਵਰ ਦੀ ਲੰਬਾਈ ਆ, ਚੌੜਾਈ ਇੱਕੀ ਸਾਢੇ ਇੱਕੀ ਮੀਟਰ ਆ। ਸਾਢੇ ਦਸ ਮੀਟਰ ਚੌੜੇ ਫਲਾਈਓਵਰ ਦੇ ਦੋਨੋਂ ਪਾਸੇ ਜਿਹੜੇ ਨੇ ਉਹ ਸਰਵਿਸ ਰੋਡ ਬਣ ਜੀ, ਕਿਉਂਕਿ ਤੁਹਾਨੂੰ ਪਤਾ ਇੱਧਰ ਨਿਊ ਅੰਮ੍ਰਿਤਸਰ, ਇੱਧਰ ਵੀ ਕਲੋਨੀ ਜਿਹੜੀ ਆ ਵਸੀ ਹੋਈ ਹੈ।
ਸਰ, ਸਟਾਰਟਿੰਗ ਪੁਆਇੰਟ ਕੀ ਹੈ ਤੇ ਐਂਡਿੰਗ ਪੁਆਇੰਟ ਕੀ ਹੈ?
ਸੋ ਇਹ ਜਿਹੜੀ ਆ ਕੰਮ ਦੀ ਲਾਗਤ ਉਨਾਹਠ ਕਰੋੜ ਤਰਵੰਜਾ ਲੱਖ ਜਿਹੜੀ ਜਾਰੀ ਕੀਤੀ ਗਈ ਸੀਗੀ ਪ੍ਰਸ਼ਾਸਕੀ ਪ੍ਰਵਾਨਗੀ, ਪਰ ਜਦੋਂ ਅਸੀਂ ਇਹਦੀ ਟੈਂਡਰਿੰਗ ਪ੍ਰੋਸੀਜਰ ਕੰਪੀਟੀਸ਼ਨ ਦੇ ਵਿੱਚ ਸ਼ੁਰੂ ਕਰਵਾਈ ਤੇ ਸਾਡੇ ਕੋਲ ਉਨਤਾਲੀ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੇ ਜਿਹੜੇ ਟੈਂਡਰ ਰਿਲੀਜ਼ ਤੇ ਜਿਹੜਾ ਆਇਆ, ਉਹਨਾਂ ਨੂੰ ਅਸੀਂ ਅਲਾਟ ਕੀਤਾ। ਸੋ ਇਹਨੂੰ ਅਸੀਂ ਲਗਭਗ ਦੋ ਸਾਲ ਦਾ ਸਮਾਂ ਮੰਗਿਆ, ਪਰ ਸਾਨੂੰ ਉਮੀਦ ਆ ਕਿ ਜਿਸ ਜਿਸ ਤਰ੍ਹਾਂ ਅਸੀਂ ਅ, ਸੁਲਤਾਨਵਿੰਡ ਵਾਲਾ ਪੁਲ ਛੇ ਮਹੀਨੇ ਪਹਿਲਾਂ ਹੀ ਕੰਪਲੀਟ ਕਰਾਇਆ, ਇਹਨੂੰ ਵੀ ਨਿਰਧਾਰਤ ਸਮੇਂ ਤੋਂ ਪਹਿਲਾਂ ਜਿਹੜਾ ਉਹ ਕੰਪਲੀਟ।
ਉਮੀਦ ਉਮੀਦ ਕੀ ਹੈਗੀ ਹੈ ਜੀ, ਜਿਸ ਤਰ੍ਹਾਂ ਤੁਸੀਂ ਸੁਲਤਾਨਵਿੰਡ ਰੋਡ ਦੀ ਗੱਲ ਕਰ ਰਹੇ ਹੋ, ਇਹ ਵਾਲਾ ਦੋ ਸਾਲਾਂ ਤੋਂ ਪਹਿਲੇ ਖਤਮ ਹੋ ਸਕੇਗਾ ਜੀ?
ਬਿਲਕੁਲ ਹੋਏਗਾ ਜੀ, ਕੋਸ਼ਿਸ਼ ਸਾਡੀ ਪੂਰੀ ਅ, ਰਹੇਗੀ। ਅਸੀਂ ਉਹਨੂੰ ਵੀ ਦੋ ਸਾਲ ਦਾ ਸਮਾਂ ਦਿੱਤਾ ਸੀਗਾ, ਉਹ ਵੀ ਡੇਢ ਸਾਲ ਦੇ ਵਿੱਚ ਕੰਪਲੀਟ ਹੋ
ਸਰ
ਲੋਕ ਨਿਰਮਾਣ ਮਹਿਕਮੇ ਦਾ ਇਹ ਸਾਰਾ ਖਰਚਾ ਕਿ ਨੈਸ਼ਨਲ
ਬਿਲਕੁਲ ਨਹੀਂ ਨਹੀਂ ਲੋਕ ਨਿਰਮਾਣ ਵਿਭਾਗ ਦਾ ਆ। ਲੋਕ ਨਿਰਮਾਣ ਵਿਭਾਗ, ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਹਦੇ ਜਿਹੜੇ ਫੰਡ ਨੇ ਉਹ ਜਾਰੀ ਕੀਤੇ।
ਸਰ, ਸਟਾਰਟਿੰਗ ਸਟਾਰਟਿੰਗ ਪੁਆਇੰਟ ਕਿੱਥੋਂ ਹੈ ਜੀ?
ਜਿਹੜਾ ਬੋੜੂ ਵਾਲਾ ਪੁਲ ਆ, ਉਹ ਕਿੰਨੀ ਕੁ ਦੇਰ ਤੱਕ ਸ਼ੁਰੂ ਹੋਣ ਦੀ ਆਸ?
ਦੇਖੋ, ਬੋੜੂ ਬੋੜੂ ਵਾਲਾ ਪੁਲ ਜਿਹੜਾ ਉਹਦੇ